ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਅਮਰੀਕਾ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਸਕੂਲ ਬਣਾਏ ਗਏ ਹੈ, ਜਿਸ ਨੂੰ ਲੈ ਕੇ ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਵਿੱਚ ਕਾਫੀ ਖੁਸ਼ੀ ਹੈ। ਦਿਲਜੀਤ ਦੋਸਾਂਝ ਵੱਲੋਂ ਵੀ ਜਿਨ੍ਹਾਂ ਦੇ ਉੱਤੇ ਜੋ ਪੰਜਾਬ ਵਿੱਚ ਫਿਲਮ ਬਣਾਈ ਗਈ ਸੀ ਜਸਵੰਤ ਸਿੰਘ ਖਾਲੜਾ ਦੇ ਉੱਤੇ, ਉਸ ਨੂੰ ਲੈ ਕੇ ਉਹਨਾਂ ਵੱਲੋਂ ਵੀ ਪੋਸਟ ਖੁਸ਼ੀ ਜਤਾਈ ਗਈ ਹੈ। ਕਿਵੇਂ ਦੇਖਦੇ ਹੋ ਅਮਰੀਕਾ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਸਕੂਲ ਬਣਾਏ ਜਾਣ ਲੈ ਕੇ ਜੀ?
ਜੀ ਬਿਲਕੁਲ ਬਿਲਕੁਲ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੂੰ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦੇ ਵਾਰਸ ਕਿਹਾ ਜਾਂਦਾ ਹੈ, ਉਹਨਾਂ ਦੇ ਨਾਮ ਦੇ ਉੱਤੇ ਅੱਜ ਫ੍ਰੈਜ਼ਨੋ ਦੇ ਵਿੱਚ, ਜੋ ਕੈਲੀਫੋਰਨੀਆ ਦੇ ਵਿੱਚ ਸਥਿਤ ਹੈ, ਉੱਥੇ ਇੱਕ ਸਕੂਲ ਖੋਲ੍ਹਿਆ ਗਿਆ। ਸਰਕਾਰੀ ਸਕੂਲ ਹੈ, ਐਲੀਮੈਂਟਰੀ ਸਕੂਲ ਹੈ, ਤੇ ਇਹ ਇਹਦੇ ਨਾਲ ਸਿੱਖਾਂ ਦੇ ਵਿੱਚ ਜਿਹੜੀ ਹੈ ਖੁਸ਼ੀ ਦੀ ਲਹਿਰ ਦੌੜੀ ਹੈ। ਸੋ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਡਿਸਟ੍ਰਿਕਟ ਬੋਰਡ ਹੁੰਦਾ, ਜਿਹੜਾ ਉੱਥੋਂ ਦਾ ਡਿਸਟ੍ਰਿਕਟ ਬੋਰਡ ਹੈ ਸਕੂਲਾਂ ਦਾ, ਉਹਦੇ ਵਿੱਚ VOTING ਹੋਈ ਸੀ ਨਾਮ ਰੱਖਣ ਦੇ ਉੱਤੇ, ਤੇ ਜਿਹਦੇ ਵਿੱਚੋਂ ਛੇ ਦੀਆਂ ਛੇ ਵੋਟਾਂ ਜਿਹੜੀਆਂ ਨੇ ਉਹ ਇਸ ਨਾਮ ਨੂੰ ਮਨਜ਼ੂਰੀ ਦਿੰਦੀਆਂ ਹੋਈਆਂ ਨਜ਼ਰ ਆਈਆਂ। ਉਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਜਿਹੜਾ ਹੋਂਦ ਦੇ ਵਿੱਚ ਆਇਆ। ਸੋ ਜੋ ਅਗਸਤ ਦੇ ਵਿੱਚ ਜਿਹੜੀ ਸਟੂਡੈਂਟਾਂ ਦੀ ਐਡਮਿਸ਼ਨ ਲੈਣੀ ਸ਼ੁਰੂ ਕਰੇਗਾ, ਛੇ ਸੌ ਤੋਂ ਜ਼ਿਆਦਾ ਸਟੂਡੈਂਟ ਇਸ ਸਕੂਲ ਦੇ ਵਿੱਚ ਪੜ੍ਹਿਆ ਕਰਨਗੇ। ਸੋ ਸਰਕਾਰ ਵੱਲੋਂ ਇਹ ਪਹੁੰਚ ਕਰਨੀ ਬਹੁਤ ਵੱਡੀ ਗੱਲ ਹੈ। ਜਿੱਥੇ ਹੁਣ ਆਪਾਂ ਦੇਖਦੇ ਹਾਂ ਵੀ ਇੱਕ ਉਹ ਸਾਡਾ ਦੇਸ਼ ਜਿਹਨੂੰ ਆਪਾਂ ਕਿਹਾ ਜਾਂਦਾ ਵੀ ਜਿੱਥੇ ਇਹ ਵੀ ਕਿਹਾ ਜਾਂਦਾ ਕਿ ਅਸੀਂ ਵੱਡੀ ਡੈਮੋਕ੍ਰੇਸੀ ਹਾਂ, ਜਾਂ ਫਿਰ ਹਰ ਗੱਲ ਦੇ ਉੱਤੇ ਆਪਾਂ ਮਤਲਬ ਕਿ ਲੋਕਾਂ ਦੇ ਨਾਲ ਨਿਆਂ ਕਰਦੇ ਹਾਂ, ਉੱਥੇ ਸਾਡੇ ਸ਼ਹੀਦਾਂ ਦੇ ਉੱਤੇ ਬਣੀਆਂ ਹੋਈਆਂ ਫਿਲਮਾਂ ਵੀ ਰਿਲੀਜ਼ ਨਹੀਂ ਹੋ ਰਹੀਆਂ। ਤੇ ਅਮਰੀਕਾ ਵਰਗਾ ਮੁਲਕ ਜਿੱਥੇ ਸਿੱਖਾਂ ਦਾ ਕੋਈ ਪੁਰਾਣਾ ਪਿਛੋਕੜ ਵੀ ਨਹੀਂ ਹੈ, ਸਿੱਖ ਉੱਥੋਂ ਨਹੀਂ ਸ਼ੁਰੂ ਹੋਏ, ਸਿੱਖ ਕਿਤੇ ਪੰਜਾਬ ਦੀ ਧਰਤੀ ਤੋਂ ਸ਼ੁਰੂ ਹੋਏ ਹੋਏ ਆ। ਸੋ ਉਹ ਉਸ ਦੇਸ਼ ਦੇ ਵਿੱਚ ਮਨੁੱਖੀ ਹੱਕਾਂ ਦਾ ਕਿਵੇਂ ਮੁੱਲ ਪੈਂਦਾ, ਅੱਜ ਸਰਕਾਰ ਨੇ ਦੱਸ ਦਿੱਤਾ, ਅਮਰੀਕਾ ਦੀ ਸਰਕਾਰ ਨੇ, ਕਿ ਜਦੋਂ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਪਰ ਐਲੀਮੈਂਟਰੀ ਸਕੂਲ ਜਿਹੜਾ ਹੈਗਾ ਉਹ ਬਣਾ ਕੇ ਤੇ ਆਮ ਲੋਕਾਂ ਨੂੰ ਦੇ ਦਿੱਤਾ। ਸੋ ਇਹਦਾ ਰੀਬਨ ਕਟਾਈ ਹੋਈ ਹੈ ਜੂਨ ਦੇ ਮਹੀਨੇ ਦੇ ਵਿੱਚ, ਛੱਬੀ ਕੁ ਜੂਨ ਨੂੰ, ਤੇ ਉਹਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਪਹੁੰਚੇ, ਉਹਨਾਂ ਦੀ ਖਾਲੜਾ ਸਾਹਿਬ ਦੀ ਬੇਟੀ ਵੀ ਉਹਨਾਂ ਦੇ ਨਾਲ ਸੀ, ਹੋਰ ਜਿਹੜੇ ਲੋਕਲ ਸਿੱਖ ਹੈ ਉਹ ਸਾਰੇ ਉੱਥੇ ਪਹੁੰਚੇ ਤੇ ਜਿਨ੍ਹਾਂ ਵੱਲੋਂ ਉਦਘਾਟਨ ਜਿਹੜਾ ਇਸ ਸਕੂਲ ਦਾ ਕੀਤਾ ਗਿਆ। ਹੁਣ ਆਪਾਂ ਗੱਲ ਜਦੋਂ ਕਰਦੇ ਹਾਂ ਫਿਲਮ ਪੰਜਾਬ ਉੱਨੀ ਸੌ ਪਚਾਨਵੇਂ ਦੀ, ਜੋ ਦਿਲਜੀਤ ਦੋਸਾਂਝ ਵੱਲੋਂ ਬਣਾਈ ਗਈ ਹੈ, ਜਿਹਦੇ ਵਿੱਚ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਸਾਰੀ ਸਟੋਰੀ ਹੈਗੀ ਆ। ਸੋ ਉਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਇੱਕ ਪਾਸੇ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਦੂਜੇ ਪਾਸੇ ਸਕੂਲ ਬਣਾਏ ਜਾ ਰਹੇ ਨੇ। ਸੋ ਹੁਣ ਤੁਸੀਂ ਇਹ ਦੇਖੋ ਵੀ ਕਿੰਨੇ ਕੁ ਭੜਕਾਊ ਨੇ ਜਸਵੰਤ ਸਿੰਘ ਖਾਲੜਾ ਹੋਰੀ। ਉਹ ਤਾਂ ਮਨੁੱਖੀ ਹੱਕਾਂ ਦੇ ਵਾਰਸ ਸੀ, ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲੇ ਸੀਗੇ। ਸੋ ਉਹਨਾਂ ਦੇ ਨਾਮ ਦੇ ਉੱਤੇ ਜੇਕਰ ਉਹਨਾਂ ਦੀ ਸਟੋਰੀ ਦੱਸਦੀ ਹੋਈ ਫਿਲਮ ਬਣਦੀ ਹੈ ਦਿਲਜੀਤ ਵੱਲੋਂ, ਤੇ ਉਹਨੂੰ ਰਿਲੀਜ਼ ਨਹੀਂ ਕਰਨ ਦਿੱਤਾ ਜਾ ਰਿਹਾ। ਉਹਦੇ ਵਿੱਚ ਸੌ ਕੱਟ, ਇੱਕ ਸੌ ਵੀਹ ਕੱਟ ਲਗਾ ਕੇ ਫਿਰ ਕਹਿੰਦੇ ਕਿ ਖਾਲੜਾ ਨਾਮ ਹੀ ਨਹੀਂ ਵਰਤਣਾ, ਫਿਰ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਦੇ ਨਾਮ ਨਹੀਂ ਵਰਤਣੇ, ਉਸ ਵੇਲੇ ਦੇ ਮੁੱਖ ਮੰਤਰੀ ਦਾ ਨਾਂ ਨਹੀਂ ਵਰਤਣਾ, ਕੇ ਪੀ ਐਸ ਗਿੱਲ ਦਾ ਨਾਮ ਨਹੀਂ ਵਰਤਣਾ। ਸੋ ਇੰਨਾ ਕੁਝ ਕਰਕੇ ਤੇ ਫਿਲਮ ਦੇ ਵਿੱਚ ਪਿੱਛੇ ਰਹਿ ਕੀ ਜਾਂਦਾ? ਸੋ ਇਹ ਗੱਲਾਂ ਜਿਹੜੀਆਂ ਨੇ ਅੱਜ ਜੱਗ ਜ਼ਾਹਰ ਹੋ ਚੁੱਕੀਆਂ। ਇਹਦੇ ਬਾਰੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਭਾਈ ਇਹ ਉਹ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਮਨੁੱਖੀ ਹੱਕਾਂ ਦੀ ਖਾਤਰ ਜਾਨਾਂ ਵਾਰੀਆਂ। ਭਾਰਤ ਦੀ ਅੱਜ ਦੀ ਸਰਕਾਰ ਨੂੰ ਤਾਂ ਇਹਦੇ ਨਾਲ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਤਾਂ ਉਹ ਵੇਲਾ ਸੀ ਪਚਾਨਵੇਂ ਦਾ, ਉਸ ਵੇਲੇ congress ਸਰਕਾਰ ਜਿਹੜੀ ਆ ਉਹ ਸੱਤਾ ਦੇ ਵਿੱਚ ਸੀਗੀ, ਤੇ ਅੱਜ ਦੀ ਸਰਕਾਰ ਨੂੰ ਤਾਂ ਪ੍ਰੋਬਲਮ ਹੋਣੀ ਨਹੀਂ ਚਾਹੀਦੀ। ਨਾਲੇ ਆਪਣੇ ਆਪ ਨੂੰ ਵੱਡੀ ਡੈਮੋਕ੍ਰੇਸੀ ਕਹਿਣਾ ਤੇ ਉਸ ਤੋਂ ਬਾਅਦ ਫਿਰ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਬਣਦੀਆਂ ਨੇ ਉਹਨਾਂ ਦੇ ਉੱਤੇ ਰੋਕ ਲਾ ਦੇਣੀ, ਸੋ ਇਹ ਕਿੱਥੋਂ ਦੀ ਡੈਮੋਕ੍ਰੇਸੀ ਹੈਗੀ ਆ? ਇੱਕ ਇੱਕ ਸੱਚ ਦੇ ਆਧਾਰ ਦੇ ਉੱਤੇ ਬਣਾਈ ਗਈ ਫਿਲਮ ਹੈ ਜਿਹਨੂੰ ਰੋਕਿਆ ਗਿਆ ਹਜੇ ਤੱਕ ਫਿਲਹਾਲ ਦੀ ਘੜੀ। ਸੋ ਮੈਨੂੰ ਲੱਗਦਾ ਵੀ ਜਿਵੇਂ ਦਿਲਜੀਤ ਦੋਸਾਂਝ ਹੋਰਾਂ ਨੇ ਆਪਣੀ ਜਿਹੜੀ ਇੱਕ ਦੂਸਰੀ ਫਿਲਮ ਹੈ ਸਰਦਾਰ ਜੀ, ਉਹ ਓਵਰਸੀਜ਼ ਰਿਲੀਜ਼ ਕਰ ਦਿੱਤੀ ਹੈ, ਤੇ ਇਹ ਵੀ ਫਿਲਮ ਜਿਹੜੀ ਆ ਓਵਰਸੀਜ਼ ਰਿਲੀਜ਼ ਕਰ ਦੇਣੀ ਚਾਹੀਦੀ ਹੈ ਤਾਂ ਕਿ ਲੋਕ ਦੇਖ ਸਕਣ, ਦੁਨੀਆ ਦੇ ਵਿੱਚ ਬੈਠੇ ਹੋਏ ਲੋਕ ਇਸ ਫਿਲਮ ਨੂੰ ਦੇਖ ਸਕਣ, ਜਸਵੰਤ ਸਿੰਘ ਖਾਲੜਾ ਹੋਰਾਂ ਦੀ ਸਟੋਰੀ ਜਿਹੜੀ ਹੈ ਉਹ ਸਾਰਿਆਂ ਤੱਕ ਪਹੁੰਚ ਸਕੇ। ਸੋ ਭਾਈ ਜਸਵੰਤ ਸਿੰਘ ਖਾਲੜਾ ਜਿਹੜੇ ਕਿਤੇ ਬਾਦਲ ਦਲ ਦੇ ਨਾਲ ਵੀ ਉਸ ਵੇਲੇ ਜੁੜੇ ਹੋਏ ਸੀਗੇ, ਸੋ ਉਹਨਾਂ ਵੱਲੋਂ ਸਿਰਫ ਦੋ ਜ਼ਿਲ੍ਹਿਆਂ ਦੇ ਵਿੱਚ, ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਲਾਸ਼ਾਂ ਦਾ ਵੇਰਵਾ ਇਕੱਠਾ ਕੀਤਾ ਗਿਆ, ਜੋ ਸ਼ਮਸ਼ਾਨ ਘਾਟਾਂ ਦੇ ਵਿੱਚ ਬੇਨਾਮ ਲਾਸ਼ਾਂ ਜਿਹੜੀਆਂ ਹੈਗੀਆਂ ਉਹ ਸਾੜ ਦਿੱਤੀਆਂ ਗਈਆਂ ਸੀ। ਸੋ ਉਹਨਾਂ ਨੇ ਉਹ ਬਾਲਣ ਦਾ ਹਿਸਾਬ ਲਾਇਆ, ਕਿਹੜੀਆਂ ਕਿਹੜੀਆਂ ਐਂਟਰੀਆਂ ਹੋਈਆਂ ਹੋਈਆਂ, ਸੋ ਉਹਦਾ ਹਿਸਾਬ ਲਾਇਆ ਤੇ ਉਹਨਾਂ ਨੇ ਦੋ ਜ਼ਿਲ੍ਹਿਆਂ ਦੇ ਵਿੱਚ ਹੀ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਜਿਹੜਾ ਕੱਢ ਕੇ ਆਮ ਜਿਹੜਾ ਪਬਲਿਕਲੀ ਰੱਖ ਦਿੱਤਾ ਸੀਗਾ। ਸੋ ਉਸ ਤੋਂ ਬਾਅਦ ਉਹ ਕੈਨੇਡਾ ਵੀ ਜਾਂਦੇ ਨੇ। ਕੈਨੇਡਾ ਜਾ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਸਪੀਚ ਹੁੰਦੀ ਹੈ, ਇੱਕ ਇੰਗਲਿਸ਼ ਦੇ ਵਿੱਚ ਸਪੀਚ ਹੈ ਜਿਹੜੀ ਪਾਰਲੀਮੈਂਟ ਦੀ, ਇੱਕ ਗੁਰਦੁਆਰਾ ਸਾਹਿਬ ਦੀ ਸਪੀਚ ਹੈ। ਸੋ ਉਹਦੇ ਵਿੱਚ ਵੀ ਉਹਨਾਂ ਨੇ ਇਹੀ ਗੱਲਾਂ ਜਿਹੜੀਆਂ ਨੇ ਕਹੀਆਂ ਕਿ ਭਾਈ ਆਹ ਗੱਲ ਵਰਤੀ ਹੈ ਸਾਡੇ ਨਾਲ, ਸਿੱਖਾਂ ਦੇ ਨਾਲ ਪੰਜਾਬ ਦੇ ਵਿੱਚ ਤਸ਼ੱਦਦ ਹੋ ਰਿਹਾ ਬੜੇ ਵੱਡੇ ਪੱਧਰ ਦੇ ਉੱਤੇ ਤੇ ਵੈਸਟ ਸਾਡਾ ਸਾਥ ਦੇਵੇ। ਉਸ ਵੇਲੇ ਉੱਥੋਂ ਦੇ ਸਿੱਖਾਂ ਨੇ, ਕੈਨੇਡਾ ਦੇ ਸਿੱਖਾਂ ਨੇ ਇਹ ਵੀ ਕਿਹਾ ਸੀ ਜਸਵੰਤ ਸਿੰਘ ਖਾਲੜਾ ਨੂੰ ਕਿ ਤੁਸੀਂ ਵਾਪਸ ਨਾ ਜਾਓ, ਜੇ ਤੁਸੀਂ ਵਾਪਸ ਜਾਂਦੇ ਹੋ ਤੇ ਹੋ ਸਕਦਾ ਤੁਹਾਡੇ ਨਾਲ ਵੀ ਕੋਈ ਉੱਚੀ ਨੀਵੀਂ ਹੋ ਜਾਏ, ਕੁਝ ਤੁਹਾਡਾ ਵੀ ਜਿਹੜਾ ਹੈਗਾ ਕੋਈ ਝੂਠਾ ਮੁਕਾਬਲਾ ਬਣਾ ਦਿੱਤਾ ਜਾਵੇ, ਤੁਹਾਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਪਰ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਇਸ ਗੱਲ ਦੀ ਪਰਵਾਹ ਬਿਲਕੁਲ ਨਹੀਂ ਕੀਤੀ, ਉਹ ਵਾਪਸ ਗਏ। ਵਾਪਸ ਗਏ ਤੇ ਉਹੀ ਕੁਝ ਹੋਇਆ। ਕੇਪੀਐਸ ਗਿੱਲ ਕਹਿੰਦਾ ਕਿ ਜੇ ਤੂੰ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਕੱਢਿਆ ਤੇ ਸਾਨੂੰ ਉੱਥੇ ਵੀ ਹਿਸਾਬ ਦੇਣ ਲੱਗਿਆ ਕੋਈ ਪ੍ਰੋਬਲਮ ਨਹੀਂ ਆਉਣੀ ਜੇ ਪੱਚੀ ਹਜ਼ਾਰ ਇੱਕ ਬਣ ਜਾਵੇ ਤਾਂ। ਮਤਲਬ ਕਿ ਇੱਕ ਧਮਕੀ ਦਿੱਤੀ ਗਈ। ਉਸ ਤੋਂ ਬਾਅਦ ਉਹਨਾਂ ਨੂੰ ਘਰ ਤੋਂ ਹੀ ਚੁੱਕ ਲਿਆ ਜਾਂਦਾ ਜਦੋਂ ਸਵੇਰੇ ਉਹ ਆਪਣੀ ਗੱਡੀ ਧੋ ਰਹੇ ਸੀ, ਤੇ ਉਹਨਾਂ ਦੀ ਲਾਸ਼ ਤੱਕ ਜਿਹੜੀ ਆ ਅੱਜ ਤੱਕ ਨਹੀਂ ਲੱਭੀ। ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੀ ਕੀਤਾ ਗਿਆ? ਇਹ ਇੱਕ ਉਸ ਵੇਲੇ ਦਾ ਡੀਐਸਪੀ ਸੀ ਅਜੀਤ ਸੰਧੂ, ਅਜੀਤ ਸਿੰਘ ਸੰਧੂ, ਜਿਹਨੇ ਬਾਅਦ ਵਿੱਚ ਉਹਨੂੰ ਉਹਨੂੰ ਵੀ ਸ਼ਾਇਦ ਕਤਲ ਕੀਤਾ ਗਿਆ ਜਾਂ ਉਹਨੇ ਖੁਦਕੁਸ਼ੀ ਕਰ ਲਈ ਦੱਸੀ ਜਾਂਦੀ ਹੈ। ਸੋ ਉਹਦੀ ਜ਼ਿੰਮੇਵਾਰੀ ਲੱਗੀ। ਉਹਨੇ ਕਹਿੰਦੇ ਆ ਕਿ ਭਾਈ ਖਾਲੜਾ ਨੂੰ ਜਿਹੜਾ ਹੈਗਾ ਸ਼ਹੀਦ ਕੀਤਾ ਕੇਪੀਐਸ ਗਿੱਲ ਦੇ ਕਹਿਣ ਦੇ ਉੱਤੇ। ਸੋ ਇਸ ਤਰ੍ਹਾਂ ਇੱਕ ਮਨੁੱਖੀ ਹੱਕਾਂ ਦੇ ਰਾਖੇ ਦਾ ਭੋਗ ਪਾ ਦਿੱਤਾ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀ, ਤੇ ਜਿਸ ਨੂੰ ਹੁਣ ਵੱਡਾ ਸਨਮਾਨ ਮਿਲਿਆ ਅਮਰੀਕਾ ਦੀ ਧਰਤੀ। ਅਮਰੀਕਾ ਸਰਪੰਚ ਹੈ, ਇਹ ਵੀ ਗੱਲ ਆਪਾਂ ਯਾਦ ਰੱਖੀਏ ਕਿ ਸਰਪੰਚ ਨੇ ਮਨਜ਼ੂਰੀ ਦਿੱਤੀ ਹੈ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਨੂੰ। ਸੋ ਇਹ ਬਹੁਤ ਵੱਡੀ ਗੱਲ ਹੈ, ਸਿੱਖਾਂ ਵਾਸਤੇ ਮਾਣ ਦੀ ਗੱਲ ਹੈ। ਤੇ ਹੁਣ ਭਾਰਤ ਸਰਕਾਰ ਵੀ ਜੇਕਰ ਇਹ ਦੇਖੇ ਸੋਚੇ ਤਾਂ ਉਹਨਾਂ ਨੂੰ ਇਹ ਫਿਲਮ ਜਿਹੜੀ ਬਿਨਾਂ ਕੱਟ ਤੋਂ ਰਿਲੀਜ਼ ਜਿਹੜੀ ਹੈ ਕਰਨ ਦੀ ਇਜਾਜ਼ਤ ਸੈਂਸਰ ਬੋਰਡ ਨੂੰ ਦੇ ਦੇਣੀ ਚਾਹੀਦੀ ਹੈ। ਜੀ।
ਹਾਂ, ਜਿਵੇਂ ਦਿਲ ਸਿੰਘ ਗੱਲ ਕੀਤੀ ਹੈ ਕਿ ਜੋ ਦਲਜੀਤ ਦੀ ਫਿਲਮ ਹੈ ਜਸਵੰਤ ਸਿੰਘ ਖਾਲੜਾ ਦੇ ਉੱਤੇ, ਉਹ ਓਵਰਸੀਜ਼ ਰਿਲੀਜ਼ ਹੋ ਜਾਣੀ ਚਾਹੀਦੀ ਹੈ। ਤੁਹਾਨੂੰ ਲੱਗਦਾ ਨਹੀਂ ਕਿ ਹੁਣ ਇਸ ਤੋਂ ਬਾਅਦ ਜੇ ਰਿਲੀਜ਼ ਹੋ ਜਾਂਦੀ ਹੈ ਤਾਂ ਉਹ ਵੀ ਹਾਂ ਮਤਲਬ ਕਿ ਵਧੀਆ ਚੱਲ ਜਾਏਗੀ, ਜਿਵੇਂ ਹੁਣ ਸਰਦਾਰ ਜੀ ਸਹੀ ਚੱਲੀ ਹੋਵੇ, ਜਾਂ ਕਰ ਦੇਣੀ ਚਾਹੀਦੀ ਹੈ, ਜਾਂ ਵੇਟ ਕਿਸ ਚੀਜ਼ ਦੀ ਕਰਦੇ ਪਏ ਨੇ, ਉਹਨਾਂ ਨੇ ਕਿਉਂ ਨਹੀਂ ਕੀਤੀ?
ਹੂੰ
ਜਿਵੇਂ ਇਹਨੂੰ ਓਵਰਸੀਜ਼ ਰਿਲੀਜ਼ ਕੀਤਾ, ਉਹਨੂੰ ਹਾਲੇ ਤੱਕ ਕਿਉਂ ਨਹੀਂ ਕੀਤਾ ਗਿਆ?
ਜੀ, ਇਹ ਇਹ ਹੁਣ ਜਿਹੜੀਆਂ ਕੰਪਨੀਆਂ ਹੁੰਦੀਆਂ ਜਾਂ ਪ੍ਰੋਡਿਊਸਰਸ ਹੁੰਦੇ ਆ, ਉਹਨਾਂ ਨੇ ਸੋਚਣਾ ਹੁੰਦਾ। ਤੇ ਜਿਹੜੀ ਇਹ ਸਰਦਾਰ ਜੀ ਫਿਲਮ ਹੈ, ਇੱਕ ਕਮਰਸ਼ੀਅਲ ਫਿਲਮ ਹੈਗੀ ਹੈ ਨਾ, ਇਹ ਇਹ ਜਿਹੜੀ ਵਾਈਟ ਹਿੱਲ ਸ਼ਾਇਦ ਕੰਪਨੀ ਹੈ ਉਹ ਬਣਾ ਰਹੀ ਹੈ, ਪ੍ਰੋਡਿਊਸਰ ਕਿਹੜੇ ਨੇ ਉਹਦੇ ਬਾਰੇ ਤਾਂ ਮੈਨੂੰ ਜਾਣਕਾਰੀ ਨਹੀਂ ਹੈ। ਸੋ ਉਹਨਾਂ ਨੇ ਜਿਸ ਤਰ੍ਹਾਂ ਸੋਚਿਆ ਕਿ ਇਹਨੂੰ ਓਵਰਸੀਜ਼ ਆਪਾਂ ਰਿਲੀਜ਼ ਕਰ ਸਕਦੇ ਹਾਂ, ਤਾਂ ਉਹਨਾਂ ਨੇ ਕਰ ਦਿੱਤੀ ਹੈ। ਹੁਣ ਜਿਹੜੀ ਜਸਵੰਤ ਸਿੰਘ ਖਾਲੜਾ ਦੇ ਉੱਤੇ ਬਣੀ ਹੋਈ ਫਿਲਮ ਹੈ, ਉਹਦੇ ਪ੍ਰੋਡਿਊਸਰਸ, ਉਹਦੀ ਕੰਪਨੀ ਕੀ ਸੋਚਦੀ ਹੈ, ਇਹ ਉਹਨਾਂ ਦੀ ਸੋਚ ਹੈ। ਉਹਨਾਂ ਨੂੰ ਹੋ ਸਕਦਾ ਇਹ ਸੋਚ ਹੋਵੇ ਕਿ ਜੇ ਇੰਡੀਆ 'ਚ ਰਿਲੀਜ਼ ਹੁੰਦੀ ਹੈ ਤਾਂ ਫਿਰ ਹੀ ਪੈਸੇ ਕਮਾਏ ਜਾ ਸਕਦੇ ਨੇ, ਬਾਹਰ ਕਮਾਈ ਨਾ ਹੋਵੇ, ਜਾਂ ਕੋਈ ਹੋਰ ਵੀ ਕਾਨੂੰਨੀ ਅੜਚਣਾਂ ਇਹਦੇ ਵਿੱਚ ਹੋ ਸਕਦੀਆਂ। ਮੈਨੂੰ ਲੱਗਦਾ ਇਸ ਕਰਕੇ ਉਹਨਾਂ ਨੇ ਹਜੇ ਤੱਕ ਇਹ ਫਿਲਮ ਰਿਲੀਜ਼ ਜਿਹੜੀ ਆ ਉਹ ਨਹੀਂ ਕੀਤੀ।
ਜੀ ਜੀ, ਇਸ ਧੰਨਵਾਦ ਕਰਨਾ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਜੋ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਵੀ।
ਧੰਨਵਾਦ ਤੁਹਾਡਾ ਵੀ।